ਨਾ ਜੀ ਰਿੰਕੂ ਜੀਐਮ, ਮੈਂ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਪ੍ਰੈਜ਼ੀਡੈਂਟ। ਜਿਸ ਤਰ੍ਹਾਂ ਕਿ ਮੀਡੀਆ ਵਾਲਿਆਂ ਨੂੰ ਸਭ ਨੂੰ ਪਤਾ ਹੈ, ਜੋ ਕਿ ਆਈਪੀਐਸ ਪੂਰਨ ਕੁਮਾਰ ਜੀ ਨੂੰ ਮਜਬੂਰ ਕੀਤਾ ਗਿਆ ਸੁਸਾਈਡ ਕਰਨ ਤੇ, ਉਹਦੇ ਮੱਧਮ ਵਿੱਚ ਅਸੀਂ ਅੱਜ ਇੱਕ ਕੈਂਡਲ ਮਾਰਚ ਰੱਖਿਆ ਹੈ ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ ਤੇ। ਤੇ ਮੈਂ ਚਾਹਾਂਗਾ, ਇਹ ਸਰਕਾਰਾਂ ਦੀ ਨਲਾਇਕੀ ਹੈ, ਉਹਨੂੰ ਮਜਬੂਰ ਕੀਤਾ ਗਿਆ ਸੁਸਾਈਡ ਕਰਨ ਤੇ। ਕਿਉਂਕਿ ਕਿਉਂ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਉਹ ਇੱਕ ਦਲਿਤ ਸਮਾਜ ਨਾਲ ਸੀ ਸੰਬੰਧਿਤ ਸੀ, ਉਹਨੂੰ ਇਸ ਕਰਕੇ ਮਜਬੂਰ ਕੀਤਾ ਗਿਆ। ਤੇ ਅਸੀਂ ਸੈਂਟਰ ਸਰਕਾਰ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੰਦੇ ਆ, ਜੇ ਉਹਨਾਂ ਦੇ ਦੋਸ਼ੀਆਂ ਨੂੰ ਫਾਂਸੀ ਨਾ ਦਿੱਤੀ ਗਈ ਤੇ ਅਸੀਂ ਜੋ ਸਮਾਜ ਸਾਡੀ ਜਿੱਥੇ ਡਿਊਟੀ ਲਾਏਗਾ, ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਆਪਣੀ ਟੀਮ ਨਾਲ ਜੇ ਸਾਨੂੰ ਸੜਕਾਂ ਤੇ ਬਹਿਣਾ ਪਿਆ, ਭੁੱਖ ਹੜਤਾਲ ਤੇ ਬਹਿਣਾ ਪਿਆ, ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਚਾਹਾਂਗੇ ਉਹ ਸਾਡੇ ਸਮਾਜ ਦਾ ਅਫਸਰ ਸੀ, ਆਈਪੀਐਸ ਸੀ, ਉਹਨੂੰ ਇਨਸਾਫ ਦਿਵਾਇਆ ਜਾਵੇ। ਜਿਨ੍ਹਾਂ ਦੋਸ਼ੀਆਂ ਨੇ ਉਹਨਾਂ ਨੂੰ ਸੁਸਾਈਡ ਕਰਨ ਤੇ ਮਜਬੂਰ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪ੍ਰਧਾਨ ਜੀ, ਤੁਹਾਨੂੰ ਪ੍ਰਧਾਨ ਜੀ ਲੱਗਦਾ ਕਿ ਜਾਤੀ ਵਿਤਕਰਾ ਹੋਇਆ?
ਇਹ ਬਿਲਕੁਲ ਜੀ, ਸਾਨੂੰ ਪਤਾ ਵੀ ਹਮੇਸ਼ਾ ਸਮਾਜ ਨਾਲ ਜਾਤੀ ਵਿਤਕਰਾ ਹੁੰਦਾ ਆਇਆ ਤੇ ਹੁੰਦਾ ਰਹੇਗਾ, ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਜਾਤੀਆਂ ਦਾ ਮਾਮਲਾ, ਅਸੀਂ ਕਹਿੰਦੇ ਵੀ ਇਹ ਖਤਮ ਹੋਣਾ ਚਾਹੀਦਾ।
ਪ੍ਰਧਾਨ ਜੀ, ਉਹਨਾਂ ਕੋਲ ਨੌ ਪੇਜਾਂ ਦਾ ਕਹਿੰਦੇ ਸੁਸਾਈਡ ਨੋਟ ਵੀ ਨਹੀਂ ਮਿਲੇ ਆ ਜੀ ਉਹਨਾਂ ਦੇ।
ਜੇ ਸੁਸਾਈਡ ਨੋਟ ਮਿਲਿਆ ਤੇ ਇਹ ਸਰਕਾਰਾਂ ਦੀ ਨਲਾਇਕੀ ਹੈ ਨਾ, ਸੈਂਟਰ ਸਰਕਾਰ ਦੀ ਨਲਾਇਕੀ ਆ। ਇੱਕ ਐਡਾ ਵੱਡਾ ਆਈਪੀਐਸ ਆਫੀਸਰ ਜਿਹਨੂੰ ਮਜਬੂਰ ਕੀਤਾ ਗਿਆ। ਤੇ ਮੈਂ ਕਹਾਂਗਾ ਨਰਿੰਦਰ ਮੋਦੀ ਜੀ ਨੂੰ, ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ, ਵੀ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਜਿਨ੍ਹਾਂ ਨੇ ਉਹਨਾਂ ਨੂੰ ਮਜਬੂਰ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਫਾਂਸੀ ਦਿੱਤੀ ਜਾਵੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵੀਰ ਸਿੰਘ ਖਾਲਸਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ। ਮੇਰੇ ਵੀਰ ਰਿੰਕੂ ਜੀਐਮਜੀ ਵੱਲੋਂ ਜਦੋਂ ਇਹ ਸੁਨੇਹਾ ਦਿੱਤਾ ਗਿਆ ਕਿ ਸ਼ਾਮ ਨੂੰ ਕੈਂਡਲ ਮਾਰਚ ਕਰਨਾ ਹੈ, ਤੇ ਅਸੀਂ ਇੱਥੇ ਹਾਜ਼ਰੀ ਭਰਨ ਵਾਸਤੇ ਆਏ ਹਾਂ। ਕੱਲ ਵੀ ਇਹ ਆਪਣਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ। ਅਸੀਂ ਸੈਂਟਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਜੇ ਅਫਸਰ ਪੜ੍ਹਾਈਆਂ ਕਰ ਕਰਕੇ, ਮਿਹਨਤਾਂ ਕਰ ਕਰਕੇ ਇੱਥੋਂ ਤੱਕ ਪਹੁੰਚੇ ਆ, ਤੇ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ। ਜੇ ਕੋਈ ਅਫਸਰ ਬਣ ਜਾ ਰਿਹਾ ਵਾ ਤੇ ਉਹਨੂੰ ਮਜਬੂਰ ਕੀਤਾ ਜਾ ਰਿਹਾ ਕਿ ਉਹ ਆਪਣਾ ਇਦਾਂ ਸੁਸਾਈਡ ਕਰ ਸਕੇ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਆ ਕਿ ਇਹਨਾਂ ਤੇ ਵੱਡੇ ਤੋਂ ਵੱਡਾ ਐਕਸ਼ਨ ਲਓ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੇ ਨਹੀਂ ਦਿੱਤੀ ਜਾਂਦੀ, ਜਿੱਥੇ ਵਾਲਮੀਕੀ ਸਮਾਜ, ਮਜ਼੍ਹਬੀ ਸਿੰਘ ਸਮਾਜ, ਆਪਣੀਆਂ ਵੱਖ-ਵੱਖ ਜਥੇਬੰਦੀਆਂ, ਦਸ਼ਮੇਸ਼ ਤਰਨਾ ਦਲ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਪੂਰਾ ਭਾਰਤ ਬੰਦ ਕਰਨ ਦੀ ਕਾਲ ਦਿੰਦੇ ਆ ਵੀ ਜੇ ਛੇਤੀ ਤੋਂ ਛੇਤੀ ਇਹ ਨਹੀਂ ਪਰਚਾ ਕਰਦੇ ਤੇ ਸਾਰੇ ਸੜਕਾਂ ਤੇ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜਿਹੜਾ ਅਸੀਂ ਕੈਂਡਲ ਮਾਰਚ ਕੀਤਾ ਰਿੰਕੂ ਜੀਐਮ ਦੀ ਅਗਵਾਈ ਵਿੱਚ, ਡਾਕਟਰ ਬੀ ਆਰ ਭਲਾਈ ਮੰਚ ਦੀ ਜਿਹੜੀ ਸਾਰੀ ਟੀਮ, ਸਮੁੱਚੀ ਟੀਮ ਆਪਾਂ ਇੱਥੇ ਹਾਜ਼ਰ ਹੋਏ ਆ ਤੇ ਉਹਨਾਂ ਦੀ ਰਹਿਨਮਾਈ ਹੇਠ ਆਪਾਂ ਇਹ ਅੱਜ ਕੈਂਡਲ ਮਾਰਚ ਕੀਤਾ ਹੈ। ਔਰ ਇਹ ਕੈਂਡਲ ਮਾਰਚ ਜੋ ਪੂਰਨ ਕੁਮਾਰ ਜਿਹੜਾ ਉਹ ਏ ਡੀ ਸੀ ਪੀ ਜਿਹੜਾ ਹਰਿਆਣੇ ਦੇ ਵਿੱਚ ਸੀ, ਉਹਨੂੰ ਬੀਜੇਪੀ ਸਰਕਾਰ ਨੇ ਇਹਨੂੰ ਮਜਬੂਰ ਕੀਤਾ ਵੀ ਯਾਰ ਗਲਤ ਕੰਮ ਕਰਨ ਵਿੱਚ ਮਜਬੂਰ ਕੀਤਾ, ਪਰ ਉਹ ਨਹੀਂ ਕਰਨਾ ਚਾਹੁੰਦਾ, ਪਰ ਇਹਨਾਂ ਨੇ ਮਜਬੂਰ ਕੀਤਾ ਉਹਨੂੰ ਖੁਦਕੁਸ਼ੀ ਕਰਨ ਵਾਸਤੇ। ਸੋ ਸਾਡੀ ਵੱਲੋਂ ਇਸ ਇਸ ਇਹਦਾ ਪੁਰਜ਼ੋਰ ਨਿਖੇਧੀ ਕੀਤੀ ਜਾਂਦੀ ਆ ਵੀ ਇਹ ਤੇ ਜਿਹੜੇ ਨੇ ਸੁਸਾਈਡ ਕਰਨ ਦੇ ਮਜਬੂਰ ਕੀਤਾ, ਉਹਨਾਂ ਦੇ ਕਾਨੂੰਨੀ ਕਾਰਵਾਈ ਕਾਰਵਾਈ ਹੋਣੀ ਚਾਹੀਦੀ ਆ।
ਲੱਗਦਾ ਨਹੀਂ ਇਹ ਸੈਂਟਰ ਸਰਕਾਰ ਦੀ ਨਲਾਇਕੀ ਆ ਜੀ?
ਇਹ ਸਾਰੇ ਸੈਂਟਰਲ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ। ਮੈਂ ਇਹ ਸਮਝਦਾ ਇੱਕ ਦਿਨ ਉਹਦਾ ਸੁਸਾਈਡ ਇੱਕ ਨੋਟ ਮਿਲਿਆ, ਜਿੰਨਾ ਅਫਸਰਾਂ ਦੇ ਖਿਲਾਫ ਸੁਸਾਈਡ ਨੋਟ ਮਿਲਿਆ, ਉਹਨਾਂ ਲਿਖਿਆ ਜੋ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ। ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਪੰਜਾਬ ਸਰਕਾਰ, ਦੇਖੋ ਜੀ, ਪੰਜਾਬ ਸਰਕਾਰ ਦਾ ਵੀ ਓਨਾ ਹੀ ਹੱਕ ਬਣਦਾ ਕਿ ਉਹਦੇ ਖਿਲਾਫ ਆਵਾਜ਼ ਉਠਾਵੇ। ਜਿਹੜਾ ਕੰਮ ਦਲਿਤ ਵਿਰੋਧੀ ਜਿਹੜਾ ਕੰਮ ਹੋਇਆ, ਇਹ ਪੰਜਾਬ ਸਰਕਾਰ ਆਵਾਜ਼ ਉਠਾਵੇ, ਕੇਂਦਰ ਨੂੰ ਕਹੇ ਕਿ ਇਹ ਇਹਦੀ ਆਪਣਾ ਇਹ ਤੇ ਕਾਨੂੰਨੀ ਕਾਰਵਾਈ ਕਰੋ ਤੇ ਉਹਨੂੰ ਸਖਤ ਸਜ਼ਾਵਾਂ ਦਿਓ।
ਮਲਹੋਤਰਾ ਜੀ, ਡੀਵੀਆਰ ਭਲਾਈ ਮੰਚ ਦਾ ਜਨਰਲ ਸੈਕਟਰੀ ਜੀ। ਅੱਜ ਦੀ ਜਿਹੜੀ ਇਹ ਹਰਿਆਣੇ ਵਿੱਚ ਘਟਨਾ ਹੋਈ ਆਈਪੀਐਸ ਪਵਨ ਕੁਮਾਰ ਜੀ ਨਾਲ, ਸਰਦਾਰਾਂ ਅੱਗੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਅੱਜ ਜੋ ਵੀ ਘਟਨਾ ਹੋਈ ਆ, ਇਹ ਜਿੰਨਾ ਗੁਨਾਹਗਾਰਾਂ ਤੇ ਪਰਚਾ ਕੀਤਾ ਜਾਵੇ, ਨਹੀਂ ਕਿ ਅਸੀਂ ਅੰਦੋਲਨ ਕਰਨਗੇ ਆਪਣੇ ਸੰਗਠਨ ਵੱਲੋਂ ਹਰ ਜਗ੍ਹਾ ਤੇ। ਇਹਨਾਂ ਨੂੰ ਇਨਸਾਫ ਜਲਦੀ ਜਲਦੀ ਮਿਲੇ, ਜਿਹੜੇ ਗੁਨਾਹਗਾਰ ਹੈਗੇ ਆ ਇਹਨਾਂ ਦੇ ਪਰਚਾ ਕੀਤਾ ਜਾਵੇ। ਜੈ ਵਾਲਮੀਕੀ, ਜੈ ਭੀਮ ਜੀ।